लोरी, दूध की कटोरी, दूध में बताशा, मुन्ना गले तमाचा, ਤਮਾਚਾ, ਤਮਾਚਾ। ਵਿਦਿਆ, ਹਜੇ ਤੱਕ ਤੇਰੀ ਭੈਣ ਨਹੀਂ ਆਈ। ਮੈਨੂੰ ਟੈਨਸ਼ਨ ਪਈ ਦੀ ਐ, ਕਦੋਂ ਦੀ ਭੈਣ ਗਈ ਦੀ ਆ, ਤੇ ਤੈਨੂੰ ਮੈਂ ਆਹਰੇ ਲਾ ਲਾ ਕੇ ਮੈਂ ਤੇ ਆਪ ਥੱਕ ਗਈ ਆ। ਨਾ ਤੇਰੀ ਭੈਣ ਆਵੇ, ਨਾ ਕੋਈ ਕੰਮ ਹੋਵੇ। ਰਸੋਈ 'ਚ ਅਜੇ ਕਿੰਨਾ ਕੰਮ ਪਿਆ ਦਾ, ਸਬਜ਼ੀ ਕੱਟਣ ਵਾਲੀ ਪਈ, ਰੋਟੀਆਂ ਪਕਾਉਣ ਵਾਲੀਆਂ ਪਈਆਂ, ਟਾਈਮ ਉੱਤੋਂ ਇੰਨਾ ਹੋਈ ਜਾਂਦਾ। ਇਹਨੂੰ ਮੈਂ ਕਿਹਾ ਵੀ ਸੀ ਕਿ ਨੰਨੀ ਕਲੀ ਦੇ ਨਾ ਭਾਗ ਲੈ, ਨੰਨੀ ਕਲੀ ਦਾ ਨਾ ਭਾਗ ਲੈ। ਇਹ ਕੰਮ ਹੁੰਦਾ ਵਾ ਥੋੜਾ ਜਿਹਾ ਉਹੋ ਜਿਹਾ ਕਿ ਚੱਲ ਬੰਦਾ ਮਗਰ ਕੋਈ ਕਰਨ ਕਰਾਉਣ ਵਾਲਾ ਹੋਵੇ ਕੰਮ ਤੇ ਚੱਲ ਬੰਦਾ ਸਰੀ ਜਾਂਦਾ ਘਰ ਦਾ। ਤੇ ਨੀ ਭੈਣੇ ਤੂੰ ਕਮਲੀਏ, ਤੇਰੀਆਂ ਤੇ ਮੈਂ ਗੱਲਾਂ ਕਰੀ ਜਾਂਦੀ ਵਿਦਿਆ ਨਾਲ।
ਮੈਂ ਉੱਪਰ ਬੈਗ ਰੱਖਣ ਗਈ ਸੀ।
ਤੇ ਆ ਮੇਰੀ ਗੱਲ ਸੁਣ, ਆ ਪੀਲੀ ਸ਼ਰਟ ਕਿਉਂ ਪਾਈ ਫਿਰਦੀ ਆ?
ਅਬੇ ਯਾਰ, ਉਹ ਜਰਸੀ ਆ, ਖੇਡਦੀ ਨਹੀਂ ਪਈ, ਉਹ ਤੋਂ ਪਾਈ ਸੀ।
ਮੇਰੀ ਗੱਲ ਸੁਣ, ਉੱਧਰ ਦੀ ਆ, ਤੈਨੂੰ ਮੈਂ ਇੱਕ ਗੱਲ ਸਮਝਾਵਾਂ, ਇੱਧਰ ਆ। ਨਹੀਂ, ਮੇਰੀ ਗੱਲ ਸੁਣ, ਵਿਸਾਖ ਜਦੋਂ ਆਉਂਦਾ ਵਾ ਨਾ, ਉਦੋਂ ਪੀਲੇ ਕੱਪੜੇ ਪਾਈਦੇ ਆ। ਤੂੰ ਪਹਿਲਾਂ ਹੀ ਸ਼ਗਨ ਕਰੀ ਜਾਂਦੀ ਘਰ 'ਚ। ਤੈਨੂੰ ਪਤਾ ਜਦੋਂ ਵਿਸਾਖ ਆਂਦਾ ਵਾ, ਉਦੋਂ ਚੋਟੀ ਦੇ ਪਹਿਲਾਂ ਮੂੰਹ ਮਿੱਠਾ ਕੋਈ ਲਵਾ ਕੇ ਆਪਣੇ ਭਗਵਾਨਾਂ ਨੂੰ ਭੋਗ ਲਗਾ ਕੇ ਫੇਰ ਪੀਲੇ ਕੱਪੜੇ ਸ਼ੁਰੂ ਕਰੀਦੇ। ਤੂੰ ਪਹਿਲਾਂ ਹੀ ਪੀਲੇ ਕੱਪੜੇ ਪਾਈ ਜਾਂਦੀ ਪਈ ਵਿਸਾਖ ਦੇ, ਹੈਂ?
ਕਾਕਾ।
ਆ ਵੇਖ ਲਾ, ਆ ਕੀ ਕਰਾ ਕੇ ਆਈ ਆ?
ਯਾਰ, ਕੁੜੀ ਦੀ ਰਿੰਗ ਪਾਈ ਸੀ, ਉਹ ਜੋਰ ਦੀ ਵੱਜ ਗਿਆ ਉੱਧਰ।
ਹਾਏ ਹਾਏ, ਨੀ ਕਮਲੀਏ, ਤੈਨੂੰ ਤੇ ਮੈਂ ਪਹਿਲਾਂ ਹੀ ਕਿਹਾ, ਨਹੀਂ ਉਹ ਚਾਹੀਦੇ ਮੈਨੂੰ ਸਰਕਾਰ ਦੇ ਪੈਸੇ, ਨਹੀਂ ਉਹ ਚਾਹੀਦੇ।
ਪੈਸੇ ਲੈਣੇ।
ਓਨੇ ਤੇ ਸਰਕਾਰ ਦੇ ਪੈਸੇ ਨਹੀਂ ਹੈਗੇ ਜਿੰਨੇ ਤੁਹਾਡੇ ਆਪਣੇ ਖਰਚੇ ਆ। ਕਦੀ ਤੇਰੇ ਇੱਥੇ ਪੱਟਾ ਵੱਜਿਆ ਹੁੰਦਾ, ਕਦੀ ਤੇਰੇ ਇੱਧਰ ਨੂੰ ਪੱਟਾ ਵੱਜਿਆ ਹੁੰਦਾ। ਥੋੜਾ ਜਿਹਾ ਤੇ ਸਮਝਿਆ ਕਰ ਨਾ। ਮੇਰੀ ਗੱਲ ਸੁਣ, ਕਿੱਡੀ ਬੁਰੀ ਲੱਗਣ ਡਈ, ਸਾਰੇ ਰਾਹ ਦੇ ਵਿੱਚ ਏਦਾਂ ਹੀ ਆਈ ਆ ਤੇ ਮੱਛਰ ਨਾ ਤੇਰੇ ਮਗਰ ਮਗਰ ਤੁਰਿਆ?
ਨਹੀਂ ਯਾਰ, ਨਿੱਕਰ ਪਾ ਕੇ ਗਈ ਸੀ ਨਾ।
ਹਾਂ।
ਹਾਂ, ਉੱਥੇ ਇੰਨੇ ਮੱਛਰ ਲੜੇ, ਇੰਨੇ ਮੱਛਰ ਲੜੇ, ਸ਼ੁਕਰ ਕਰੋ ਮੈਂ ਪਜਾਮਾ ਲੈ ਕੇ ਗਈ ਸੀ।
ਭੈਣਾ, ਹਾਏ ਨੀ ਭੈਣੇ, ਨੀ ਨਿੱਕਰ ਬੁਰੀ ਨਾ ਲੱਗੀ ਪਾਈ ਹੋਈ?
ਨਾ।
ਕਿਉਂ? ਨੀ ਦੱਸ, ਕਿਤੇ ਕੰਦਾ ਚੰਗਾ ਲੱਗਦਾ ਵਾ?
ਨਹੀਂ, ਨਹੀਂ, ਮੈਂ ਨਿੱਕਰ ਦੇ ਉੱਪਰ ਪਜਾਮਾ ਚਾੜ੍ਹ ਗਈ ਸੀ।
ਹਾਂ।
ਉੱਥੇ ਜਾ ਕੇ ਮੈਂ ਪਜਾਮਾ ਲਾਹ ਤਾ।
ਤੇ ਮੇਰੀ ਗੱਲ ਸੁਣ ਲਾ, ਨੰਨੀ ਕਲੀ ਖੇਡਣ ਜਾ, 100 ਵਾਰ ਖੇਲਣ ਜਾ, ਪੀਲੀ ਸ਼ਰਟ ਲਾਹ ਕੇ ਆਪਣਾ ਉੱਥੇ ਹੀ ਪਾਣੀ ਤੇ ਉੱਥੇ ਹੀ ਲਾਹ ਕੇ ਆਣੀ। ਸਾਰੇ ਰੋਡ ਦੇ ਉੱਤੇ ਆ ਬੁਰਾ ਲੱਗਦਾ, ਟੈਗ ਲੱਗਾ ਆ ਇਹ ਜੋ ਹੈ।
ਸੋਹਣਾ ਲੱਗਦਾ ਜੇ। ਕਿਉਂ? ਉਹ ਤਾਂ ਗੇਮ ਵਾਲੇ ਬੱਚੇ ਆ।
ਤੇ ਤੂੰ ਕਿਹੜਾ ਉੱਥੇ ਇਨਾਮ ਜਿੱਤ ਗਈ, ਵਾਧੂ ਦੇ ਸੱਟਾਂ ਲਵਾ ਕੇ ਆ ਗਈ। ਆ ਨਿੱਕੀ ਭੈਣ ਨੂੰ ਮੈਂ ਕਦੋਂ ਦੀ ਲੱਲਾ ਲੱਲਾ ਲੋਰੀ ਸੁਣਾ ਸੁਣਾ ਕੇ, ਸੁਣਾ ਸੁਣਾ ਕੇ ਮੈਂ ਤੇ ਆਪ ਇਹਦੇ ਨਾਲ ਅੱਕ ਗਈ ਆ।
ਲੋਰੀ।
ਉੱਤੋਂ ਆਵੇ ਇਹਨੇ ਵੀ ਗੋਡੇ ਛਿਲਾਏ ਦੇ, ਤੇਰੇ ਤੇ ਗੋਡੀਆਂ ਬਾਹਾਂ ਬੂਹਾਂ ਛਿੱਲੀਆਂ ਛਿੱਲੀਆਂ, ਉਹਦੇ ਵੀ ਛਿੱਲੇ ਪਏ ਗੋਡੇ।
ਯਾਰ, ਉਹਨੂੰ ਮੈਂ ਪਹਿਲਾਂ ਹੀ ਕਿਹਾ ਸੀ ਮੈਂ ਉਹਨੂੰ ਕਿ ਮੈਂ ਤੇ ਰਿੰਗ ਪਾਈ, ਉਹਨੇ ਜੋਰ ਦੀ ਜਦੋਂ ਧੱਕਾ ਮਾਰਿਆ, ਰਿੰਗ ਵੱਜ
ਕਿਹੜੀ ਕੁੜੀ ਆ, ਮੈਨੂੰ ਦੱਸੀਂ, ਮੈਂ ਸਵੇਰੇ ਦੇਖੀ ਜਾਂਦੀ ਤੇਰੀ ਮੈਡਮ ਕੋਲ।
ਸ਼ਿਕਾਇਤ ਨਹੀਂ ਲਾਈ ਹੁੰਦੀ।
ਸ਼ਿਕਾਇਤ ਲਗਾਵਾਂਗੀ ਤੇ ਫੇਰ ਹੀ ਅਕਲ ਆਏਗੀ ਤਾਂ ਤੈਨੂੰ।
ਕੁਛ ਨਹੀਂ ਹੁੰਦਾ, ਮੈਂ ਡੈਟੋਲ ਨਾਲ ਚੰਗੀ ਤਰ੍ਹਾਂ ਕਰਤਾ।
ਤੈਨੂੰ ਮੈਂ ਕਿਹਾ ਨਾ ਕਿ ਆਪਾਂ ਨੇ ਕੋਈ ਭਾਗ ਭੂਗ ਨਹੀਂ ਲੈਣਾ ਇਹੋ ਜਿਹਾ।
ਮੈਂ ਹਲਦੀ ਵਾਲਾ ਦੁੱਧ ਪੀ ਕੇ ਆਉਂਦੀ ਹਾਂ।
ਹਲਦੀ ਵਾਲੇ ਦੁੱਧ ਨਾਲ ਕੁਛ ਹੀ ਨਹੀਂ ਹੋਣਾ, ਰਗੜਾਂ ਲੱਗਣੀਆਂ ਬਾਰ ਬਾਰ। ਵੇਖ ਕਿੱਡੀ ਸੋਹਣੀ ਮੈਂ ਬਣਾ ਕੇ ਭੇਜਿਆ ਤੇ ਕਿੰਨੀ ਬਦਸੂਰਤ ਬਣ ਕੇ ਆ ਗਈ ਆ। ਹੈਂ, ਆਹ ਵਾਲ ਦੇ ਇੰਜ ਖਿੱਚ ਖਿੱਚ ਕੇ, ਖਿੱਚ ਖਿੱਚ ਕੇ ਕਿਸੇ ਨੇ ਸਿੱਧੇ ਕੀਤੇ ਹੁੰਦੇ ਆ।
ਹੈਂ?
ਭੱਜਦੇ ਭੱਜਦੇ ਖਿਲਰ ਹੀ ਜਾਂਦੇ ਆ।
ਨਾ, ਮੇਰੀ ਗੱਲ ਸੁਣ, ਉੱਪਰ ਬੈਗ ਰੱਖ ਆਈ ਏ, ਕੀ ਗੱਲ, ਬੈਗ 'ਚ ਕੁਛ ਹੈਗਾ ਸੀ ਜਿਹੜਾ ਬੈਗ ਉੱਪਰ ਮਾਂ ਤੋਂ ਛੁਪਾਤਾ?
ਆਨੇ ਬੈਗ, ਉਹ ਬੈਗ 'ਚ ਬੋਲਸ ਪਈਆਂ ਨੇ, ਬੋਲਸ ਵਗਾ ਵਗਾ ਕੇ ਮਾਰ।
ਕੋਈ ਨਹੀਂ ਪੁੱਤ, ਛੋਟੀ ਭੈਣ ਆ, ਛੋਟੀ ਭੈਣ ਆ, ਛੋਟੀ ਆ ਲੈ ਨੱਕ 'ਚ ਉਂਗਲ। ਉਹ ਕਹਿੰਦੀ ਨਾ ਮੈਂ ਨੱਕ 'ਚ ਉਂਗਲ ਮਾਰਨ ਦਾ ਹੀ ਕੰਮ ਕਰੀ ਜਾਵਾਂ, ਹੋਰ ਤੇ ਮੇਰੀ ਕੋਈ ਗੱਲ ਸੁਣਦਾ ਨਹੀਂ ਕੋਈ। ਹੈਂ? ਤੇ ਆ ਵੇਖ ਲਾ ਤਿਆਰ ਹੋਈ ਪਈ ਸਵੇਰ ਦੀ, ਇਹ ਕਹਿੰਦੀ ਵੀ ਮਾਲ ਜਾਣਾ ਸੀ ਨਾ।
ਕਿਉਂ?
ਲੈ ਦੱਸ, ਮਾਲ ਕੀ ਕਰਨ ਜਾਈਦਾ? ਮਾੜਾ ਮੋਟਾ ਕੋਈ ਰਾਸ਼ਨ ਪਾਣੀ, ਸੌ ਚੀਜ਼ ਹੁੰਦੀ ਆ, ਬੰਦਾ ਉਸੇ ਬਹਾਨੇ ਲੈ ਆਂਦਾ।
ਮੈਂ ਛੱਡ ਕੇ ਜਾਵਾਂ ਮਾਲ?
ਨਾ ਨੀ ਭੈਣਾ, ਤੈਨੂੰ ਤੇ ਚੰਬੜੇ ਚੰਬੜੇ ਮੱਛਰ, ਮੈਨੂੰ ਵੀ ਚੰਬੜ ਜਾਣਗੇ ਨਾਲ। ਮੈਂ ਪੀਲੇ ਪੂਲੇ ਕੱਪੜੇ ਨਹੀਂ ਪਾ ਕੇ ਜਾਣ ਦੇਣੇ। ਤਾਂ ਵੇਖ ਲਾ ਸਵੇਰ ਦੀ ਕੁੜੀ ਤਿਆਰ ਹੋ ਕੇ ਬੈਠੀ, ਲੱਤਾਂ ਵੀ ਭਨਵਾ ਛੱਡੀਆਂ ਦੀਆਂ, ਗੋਡੇ ਨੂੰ ਸੱਟਾਂ ਲੱਗੇ। ਅੱਛਾ ਮੇਰੀ ਗੱਲ ਸੁਣ, ਅੱਜ ਫਿਰ ਕੀ ਕੀਤਾ ਨੰਨੀ ਕਲੀ ਦੇ ਵਿੱਚ?
ਅੱਜ ਸਭ ਤੋਂ ਪਹਿਲਾਂ ਸਾਡੀ ਦੌੜ ਹੋਈ।
ਦੌੜ ਹੋਈ, ਠੀਕ ਹੈ। ਕਿੰਨੇ ਕਿਲੋਮੀਟਰ ਹੋਈ ਦੌੜ?
100 ਕਿਲੋਮੀਟਰ।
ਚੱਲ ਮੈਨੂੰ ਮਾੜੀ ਮੋਟੀ ਕੋਈ ਕਰਕੇ ਦਿਖਾ, ਐਕਸਰਸਾਈਜ਼ ਕਿਹੜੀ ਕੀਤੀ ਹੈ?
ਐਕਸਰਸਾਈਜ਼?
ਹਾਂ, ਤੇ ਕੁੜੀ ਨੇ ਕਿੱਦਾਂ ਦੀ ਤੈਨੂੰ ਸੱਟ ਲਵਾਈ ਜਿਹੜੀ ਤੈਨੂੰ ਇੱਥੋਂ ਤੱਕ ਨੌਬਤ ਆਈ?
ਉਹ ਯਾਰ, ਜਦੋਂ ਟ੍ਰੇਨਿੰਗ ਹੁੰਦੀ ਪਈ ਸੀ ਨਾ, ਉਹਨੇ ਜਦੋਂ ਮਤਲਬ ਫੁੱਟਬਾਲ ਪਾਸ ਕੀਤਾ, ਪਹਿਲਾਂ ਤਾਂ ਪਾਸ ਕੀਤਾ, ਮੈਂ ਪਿੱਛੇ ਕੀਤਾ, ਉਹਦਾ ਇੱਥੋਂ ਚੀਰ
ਤੂੰ ਪਹਿਲਾਂ ਮੈਨੂੰ ਦੱਸ, ਕਿਹੜੀ ਮੈਡਮ ਕਹਿੰਦੇ ਸੀ ਕਿ ਅੱਜ ਬੱਚਿਆਂ ਨੂੰ ਦੋ ਤਿੰਨ ਚੀਜ਼ਾਂ ਸਿਖਾਈਆਂ, ਕਿਹੜੀਆਂ ਕਿਹੜੀਆਂ ਸਿਖਾਈਆਂ ਪੀਟੀ ਦੀਆਂ?
ਉਹ ਮੈਂ ਸੀਨੀਅਰ ਕਲਾਸ ਆ।
ਅੱਛਾ।
ਮੈਨੂੰ ਅਸੀਂ ਸਿਖਾਉਂਦੇ ਆ।
ਤੂੰ ਕੀ ਸਿਖਾਇਆ?
ਮੈਂ ਸਭ ਤੋਂ ਪਹਿਲਾਂ ਸਿਖਾਇਆ 1 2 1 2 ਜ਼ੋਰ।
ਠੀਕ ਹੈ।
ਕਰਕੇ ਵਿਖਾਵਾਂ?
ਗੋਡੇ ਤੇ ਮਾਸਾ ਹਿਲਾ ਲਾ, 1 2 1 2 ਕਰੀ ਜਾਂਦੀ ਆ।
ਕਰਕੇ ਵਿਖਾਵਾਂ?
ਹਾਂ, ਦਿਖਾ।
1 2 1 2 1। ਠੀਕ ਆ?
ਅੱਛਾ, ਉਸ ਤੋਂ ਬਾਅਦ?
ਬਸ, ਫਿਰ ਦੂਸਰੇ ਤੇ ਸਾਨੂੰ ਆ ਸਿਖਾਈ ਸਟ੍ਰੈਚਿੰਗ। 1 2।
ਠੀਕ ਹੈ।
1, ਠੀਕ ਆ? ਫਿਰ ਸਾਨੂੰ ਉਹ ਸਿਖਾਈ।
ਕੀ?
ਸਟ੍ਰੈਚਿੰਗ।
ਕੀ ਕਰ ਮੈਂ ਮੈਨੂੰ ਸਟ੍ਰੈਚਿੰਗ ਸਟ੍ਰੈਚਿੰਗ ਕਰੀ ਜਾਂਦੀ, ਮੈਨੂੰ ਹੁਣ ਕੀ ਪਤਾ।
ਵਾਹ।
ਠੀਕ, ਅੱਛਾ ਤੂੰ ਇੱਧਰ ਆ, ਮੇਰੀ ਗੱਲ ਸੁਣ, ਇੱਧਰ ਆ। ਪਿਓ ਨੇ ਵੇਖ ਲਿਆ ਨਾ ਰੋਡ ਤੇ ਕਿ ਪੀਲੀ ਸ਼ਰਟ ਪਾ ਕੇ ਤੁਰੀ ਫਿਰਦੀ ਆ, ਤੇ ਮੇਰੀ ਗੱਲ ਸੁਣ, ਪਿਓ ਕੋਲੋਂ ਗਾਲਾਂ ਖਾਏਂਗੀ। ਤੈਨੂੰ ਪਤਾ ਸਾਰਾ ਦਿਨ ਰੋਡ ਦੇ ਉੱਤੇ ਮੋਟਰਸਾਈਕਲ ਲੈ ਕੇ ਕਦੀ ਉੱਧਰ ਨੂੰ ਤੁਰ, ਕਦੀ ਉੱਧਰ ਨੂੰ ਤੁਰ, ਬਸ ਫਿਰਨ ਦਾ ਹੀ ਕੰਮ ਉਹਨੇ ਕਰਨਾ ਹੁੰਦਾ। ਤੇ ਮੇਰੀ ਗੱਲ ਸੁਣ ਲੈ, ਜੇ ਤੇ ਨੰਨੀ ਕਲੀ ਖੇਲਣੀ ਹੈ ਤੇ ਬੰਦਿਆਂ ਵਾਂਗੂ ਖੇਲਣੀ।
ਬੰਦਿਆਂ ਵਾਂਗੂ ਖੇਡੀ ਮੈਂ।
ਬੰਦਿਆਂ ਵਾਂਗੂ ਖੇਲਣੀ। ਆ ਪੀਲੀ ਸ਼ਰਟ ਗਾਂਹ ਤੋਂ ਨਹੀਂ ਪਾ ਕੇ ਆਣੀ, ਮੈਨੂੰ ਬੁਰਾ ਲੱਗਦਾ।
ਕਾਲੀ ਸ਼ਰਟ ਪਾ ਕੇ ਆਵਾਂ?
ਕਾਲੀ ਪਾ, ਚਿੱਟੀ ਪਾ, ਲਾਲ ਪਾ, ਜਿਹੜੀ ਮਰਜ਼ੀ ਪਾ।
ਯਾਰ,
ਟੈਗ ਵਾਲੀ ਸ਼ਰਟ ਨਹੀਂ ਪਾਣੀ ਜਿੱਥੇ ਉੱਪਰ ਟੈਗ ਲੱਗਾ ਹੋਵੇ।
ਸਕੂਲ ਦੀ ਸ਼ਰਟ ਹੈ। ਕੰਮ ਕਰੋ, ਘਰੋਂ ਦੂਸਰੇ ਕੱਪੜੇ ਪਾਓ, ਉੱਥੇ ਜਾ ਕੇ।
ਮੈਂ ਤੇ ਭੈਣਾ ਛੁਪਾਇਆ ਛੁਪਾਇਆ ਕਰਨ ਦੀ, ਸਾਰਿਆਂ ਨੂੰ ਲੁਕਾ ਕੇ ਰੱਖਿਆ ਦਾ, ਮੈਂ ਤੇ ਦੱਸਿਆ ਹੀ ਨਹੀਂ ਕਿ ਸਵੇਰ ਦੀ ਪੀਟੀ ਤੇ ਗਈ ਹੈ ਸਵੇਰ ਦੀ।
ਕਿੱਥੇ ਗਈ ਸੀ ਤੂੰ ਸਵੇਰ ਦੀ?
ਹਾਂ, ਤੇ ਤੈਨੂੰ ਪਤਾ ਘਰ ਦੇ ਕੰਮ ਸਾਰੇ ਰੁਕ ਜਾਂਦੇ ਆ। ਤੈਨੂੰ ਮੈਂ ਤਦੇ ਮੈਡਮ ਨੂੰ ਕਿਹਾ, ਉਹਨੂੰ ਮੈਡਮ ਨੂੰ ਕਹਿ ਦੇ, ਮੰਮਾ ਕਹਿੰਦੀ ਸਕੂਲ ਲੱਗਣਗੇ ਤੇ ਫੇਰ ਮੈਂ ਪੀਟੀਆਂ ਪੂਟੀਆਂ ਕਰਨੀਆਂ, ਮੈਂ ਚੇਚਾ ਨਹੀਂ ਪੀਟੀ ਕਰਨ ਆਣਾ।
ਪੀਟੀ ਨਹੀਂ ਆ ਯਾਰ, ਟ੍ਰੇਨਿੰਗ ਚੱਲਦੀ ਪਈ, ਸਾਡਾ ਮੈਚ ਹੈਗਾ ਆ।
ਤੂੰ ਕਿਹੜਾ ਉੱਥੇ ਭਗਤ ਭਰਤੀ ਹੋ ਜਾਣਾ ਫੌਜ ਦੀ, ਜਾਂ ਤੂੰ ਆਰਮੀ 'ਚ ਫੌਜੀ ਹੋਣਾ, ਭਰਤੀ ਹੋਣਾ ਹੈ। ਜਾਗਰਣ ਆਉਂਦਾ ਪਿਆ 6 ਅਪ੍ਰੈਲ ਦਾ ਆਪਣੇ ਪਿੰਡ ਦਾ, ਉਹਦੀ ਥੋੜੀ ਜਿਹੀ ਕਰ ਲਾ, ਉਹ ਸ਼ੂਟਿੰਗ ਕਰ ਲਾ, ਉੱਥੇ ਮਾਵਾਂ ਧੀਆਂ ਥੋੜਾ ਡਾਂਸ ਕਰ ਲਾਂਗੇ।
ਮੈਂ ਨਹੀਂ ਕਰਨਾ ਉੱਥੇ।
ਨਹੀਂ ਭੈਣਾ, ਉਹ ਵਾਲਾ ਹੈਗਾ ਨੀ ਜਿਹੜਾ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ, ਉੱਥੇ ਕਰਾਂਗੇ ਸਗੋਂ, ਨਾਲ ਵੀਡੀਓ ਬਣੇਗੀ, ਨਾਲ ਸਾਰੇ ਪਤਾ ਲੱਗੇਗਾ।
ਮੈਂ ਨਹੀਂ ਆਉਂਦੀ, ਸ਼ਰਮ ਆਉਂਦੀ ਆ।
ਬਸ ਇਹੀ ਤੁਹਾਡੀ ਬਿਮਾਰੀ ਆ। ਘਰ ਤੁਸੀਂ ਕਮਰੇ 'ਚ ਵੜ ਵੜ ਭੁੜਕਣਾ, ਤੇ ਜਦੋਂ ਦੁਨੀਆਦਾਰੀ ਅੱਗੇ ਟੈਲੈਂਟ ਦਿਖਾਉਣ ਦਾ ਟਾਈਮ ਆਂਦਾ ਨਾ, ਤੇ ਮੁੜ ਕੇ ਅੰਦਰਾਂ 'ਚ ਵੜਦੇ ਹੋ। ਹੁਣ ਮੈਂ ਕੋਈ ਨਹੀਂ, ਤੈਨੂੰ ਲਹਿੰਗਾ ਲੈ ਦਾਂਗੀ।
ਮੇਰੇ ਕੋਲ ਕੱਪੜੇ ਨਹੀਂ ਹੈਗੇ, ਮੈਂ ਪਾ ਕੇ ਲਹਿੰਗਾ ਨਹੀਂ ਆ, ਮੈਨੂੰ ਉਹ ਚਾਹੀਦੀ ਚੰਨਿਆ ਚੋਲੀ।
ਚੰਨਾ ਚੋਲੀ ਜੋ ਵੀ ਲੈਣੀ ਹੈ, ਠੀਕ ਹੈ। ਤੇ ਅੱਜ ਅਸੀਂ ਨਾ ਸ਼ਾਮੀ ਆ ਕਰਾਂਗੇ, ਕ੍ਰਿਸ਼ਨਾ ਵਾਲੀ, ਜਾਗਰਣ ਵਾਲੀ।
ਪ੍ਰੈਕਟਿਸ ਕਰਾਂਗੇ।
ਪ੍ਰੈਕਟਿਸ ਕਰਾਂਗੇ। ਤੇ ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਨੱਚੀਂ, ਜਿੱਦਾਂ ਪਹਾੜਾਂ ਦੇ ਵਾਅ ਤੇ ਨਹੀਂ ਨੱਚੇ ਸੀ ਆਪਾਂ ਵਿਆਹ ਦੇ, ਉੱਥੇ ਕਿੱਦਾਂ ਨਾਲ ਏਦਾਂ ਏਦਾਂ ਕਰਦੀਆਂ ਸੀ, ਏਦਾਂ ਹੀ ਕਰਾਂਗੇ, ਠੀਕ ਹੈ। ਤੇ ਹੁਣ ਮੇਰੀ ਗੱਲ ਸੁਣ, ਚੱਲ ਭੱਜ ਜਾ, ਪੀਲੀ ਸ਼ਰਟ ਲਾਹ ਕੇ ਆ, ਤੇ ਸ਼ਰਬਤ ਬਣਾਇਆ ਦਾ ਤੇਰਾ ਅੱਜ ਮੈਂ। ਮੈਂ ਹਾਂ ਕੁੜੀ ਵਿਚਾਰੀ ਸਵੇਰ ਦੀ ਗਈ ਆ, ਕਿਤੇ ਖੂਨ ਪਸੀਨਾ ਇੱਕ ਹੋ ਗਿਆ ਹੋਣਾ ਵਾ, ਭੱਜ ਭੱਜ ਕੇ, ਦੌੜ ਦੌੜ ਕੇ, ਸੰਘ ਪੱਟ ਗਿਆ ਹੋਣਾ ਬੋਲ ਬੋਲ ਕੇ। ਤੇ ਮੈਂ ਤੇਰੇ ਲਈ ਸੋਹਣਾ ਜਿਹਾ ਗੂੰਦ ਕਤੀਰਾ ਪਾ ਕੇ ਸ਼ਰਬਤ ਬਣਾ ਕੇ ਰੱਖਿਆ ਦਾ।
ਅੰਜੀਰ ਪਾਈ ਪਾਣੀ 'ਚ?
ਅੰਜੀਰ ਵੀ ਪਾ ਕੇ ਰੱਖੀ, ਗੂੰਦ ਕਤੀਰੀ ਵੀ ਪਾ ਕੇ ਰੱਖੀ, ਸ਼ਰਬਤ ਵੀ ਬਣਾ ਲਿਆ ਬਰਫ਼ ਵਾਲਾ ਠੰਡਾ।
ਤੇ ਸ਼ਿਲਾਜੀਤ?
ਹੱਥ ਦਿਖਾ। ਸਾਰਿਆਂ ਨਾਲੋਂ ਪਹਿਲਾਂ ਇਹਨੂੰ ਧੋ, ਉਸ ਤੋਂ ਬਾਅਦ ਆ ਪਹਿਰਾਵਾ ਚੇਂਜ ਕਰ, ਫੇਰ ਆਪਣਾ ਸੋਹਣੀ ਤਰ੍ਹਾਂ ਬੈੱਡ ਤੇ ਬਹਿ ਕੇ ਤੇ ਸ਼ਰਬਤ ਪੀ, ਤੇ ਨਾਲ ਫੇਰ ਤੈਨੂੰ ਮੈਂ ਪਰੌਂਠੀ ਬਣਾਦਾ ਲੂਣ ਵਾਲੀ, ਠੀਕ ਹੈ?
ਨਹੀਂ, ਮੈਂ ਉਹ ਖਾ ਲੈਣੀ ਅੰਜੀਰ।
ਗੱਲ ਸੁਣ ਮੇਰੀ, ਨੀ ਲੋਕਾਂ ਨੂੰ ਨਾ ਦੱਸੀਂ।
ਕੀ?
ਕਿ ਮੈਂ ਚੀਲਾ ਚ ਆ ਖੇਡਣ ਜਾਂਦੀ ਆ ਵਾਲਾ।
ਨੰਨੀ ਕਲੀ?
ਆਹੋ, ਨੰਨੀ ਕਲੀ ਦਾ ਨਾ ਦੱਸੀਂ, ਤੈਨੂੰ ਮੈਂ ਦੱਸਤਾ, ਠੀਕ ਹੈ ਨਾ?
ਮੈਨੂੰ ਅੱਗੇ ਨਾ ਪੁੱਛਿਆ ਸੀ ਸਾਹਮਣੇ, ਮੈਨੂੰ ਕਹਿੰਦੀ, "ਤੂੰ ਸਵੇਰ ਦੀ ਵਿਖੀ ਨਹੀਂ ਕਿੱਥੇ ਸੀ?" ਮੈਂ ਕਿਹਾ, "ਆਂਟੀ, ਮੈਂ ਥੋੜਾ ਬਾਹਰ ਗਈ ਸੀ।"
ਨੀ ਭੈਣਾ, ਸੂਹ ਲੈਂਦੀਆਂ ਵਾ ਲੋਕੀ, ਆਪਣੇ ਘਰ ਦੇ ਤੇ ਸੂਹ ਦਿੰਦੀਆਂ ਨਹੀਂ, ਤੇ ਸਾਡੇ ਘਰ ਦੇ ਵੱਲ ਕਿੱਡਾ ਧਿਆਨ ਰੱਖਦੀਆਂ, ਕੌਣ ਗਿਆ, ਕੌਣ ਆਇਆ, ਕੀ ਕੀਤਾ, ਕੀ ਨਹੀਂ। ਨੀ ਭੈਣਾ, ਸ਼ਰਟ ਤੇ ਸ਼ਰਟ ਜਿਹੀ ਪਾਈ ਦੀ, ਚੱਲ ਕੋਈ ਨਹੀਂ, ਪਾਈ ਤੇ ਪਾਈ ਰਹਿਣ ਦੇ, ਤੇ ਚੱਪਲ ਵੱਲੋਂ ਵੀ ਕਮੈਂਟ ਮਾਰਤਾ, ਅੱਜ ਬੜਾ ਬੀਬਾ ਬਣੀ ਦੀ ਆ, ਕਿਤੇ ਚੱਲੀ ਆ। ਮੈਂ ਤੈਨੂੰ ਦੱਸੀ ਤੇ ਜਾਂਦੀ ਆ, ਬੜੇ ਸਮਾਰਟ ਆ ਲੋਕੀ।
ਨਹੀਂ ਤੇ ਮੈਂ ਨਾ ਪਰਸੋਂ ਪਤਾ ਕੀ ਕਰਿਆ ਕਰੀਏ, ਕੱਲ ਨਹੀਂ ਜਾਣਾ, ਹੁਣ ਪਰਸੋਂ ਜਾਣਾ।
ਆਹੋ।
ਥੱਲੋਂ ਸ਼ਰਟ ਪਾ ਦੀ।
ਹਾਂ।
ਲੰਬੀ ਵਾਲੀ।
ਆਹੋ।
ਜਦ ਉੱਪਰੋਂ ਪਾ ਦੀ ਤੇ ਉੱਥੇ ਜਾ ਕੇ ਉਤਾਰ ਦੀ।
ਹਾਂ, ਚੱਲ ਚੱਲ ਉੱਠ ਵੇ, ਰੰਗ ਕਿੱਦਾਂ ਤਵੇ ਵਰਗਾ ਹੋਇਆ ਪਿਆ, ਜਿਹੋ ਜਿਹਾ ਪਿਓ ਤਵਾ, ਉਹੋ ਜਿਹਾ ਅੱਗੇ ਤੂੰ ਹੋਈ ਜਾਂਦੀ ਤਵਾ। ਚੱਲ ਉੱਠ ਤੇ ਸ਼ਰਬਤ ਸ਼ਰਬਤ ਪੀ ਤੇ ਨੰਨਾ ਕਲਾ ਲਾਹ ਆਪਣਾ ਜਾ।